ਪਹਿਲਾਂ ਤੇ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਅੱਜ ਮੇਰੇ ਘਰੇ ਪਹੁੰਚ ਕੇ ਔਰ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਵੀ ਇੱਕ ਨਵੀਂ ਜਿਹੜੀ ਜ਼ਿੰਮੇਵਾਰੀ ਮਿਲੀ ਆ, ਕੀ ਆ ਤੇ ਤੁਸੀਂ ਕਿੱਦਾਂ ਕੰਮ ਕਰਨਾ ਵਾ। ਮੇਰਾ ਨਾਮ ਹਰਜੀਤ ਸਿੰਘ ਸੰਧੂ ਆ ਜੀ। ਮੈਂ ਤਕਰੀਬਨ ਕੋਈ 2013 ਤੋਂ ਲੈ ਕੇ ਤੇ ਪਾਰਟੀ ਨਾਲ ਕੰਮ ਕਰ ਰਿਹਾ ਤੇ ਇਸ ਵੇਲੇ ਮੈਨੂੰ ਇਹਨਾਂ ਮਾਰਕੀਟ ਕਮੇਟੀ ਨੌਸ਼ਹਿਰਾ ਪੰਨੂਆਂ ਦੀ ਜਿਹੜੀ ਚੇਅਰਮੈਨੀ ਉਹ ਪਾਰਟੀ ਨੇ ਦੇ ਕੇ ਤੇ ਮੇਰਾ ਮਾਣ ਵਧਾਇਆ ਵਾ। ਤੇ ਮੈਂ ਪਾਰਟੀ ਦੇ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਮੁੱਚੀ ਲੀਡਰਸ਼ਿਪ, ਸਾਡੇ ਭਗਵੰਤ ਸਿੰਘ ਮਾਨ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਸਾਡੇ ਕੈਬਨਿਟ ਮੰਤਰੀ ਤੇ ਔਰ ਮੇਰੇ ਸੰਘਰਸ਼ ਦੇ ਸਾਥੀ ਰਹੇ ਸਾਡੇ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਖਡੂਰ ਸਾਹਿਬ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਣੇ ਮਤਲਬ ਮੈਨੂੰ ਮੇਰੀ ਇਸ ਚੇਅਰਮੈਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ? ਆਮ ਆਦਮੀ ਪਾਰਟੀ ਤੋਂ ਵਰਕਰ ਵੀ ਕਾਫੀ ਨਾਰਾਜ਼ ਨੇ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ?
ਵਰਕਰ ਨੂੰ ਮੈਂ ਖਾਸ ਕਰਕੇ ਕਹਿੰਦਾ, ਵੇਖੋ ਜੇ ਜਿਹੜੇ ਮੈਨੂੰ ਜਾਣਦੇ ਨੇ ਖਾਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਕਿੰਨਾ ਲੰਮਾ ਸਮਾਂ ਮੈਂ ਪਾਰਟੀ ਨਾਲ ਸੰਘਰਸ਼ ਕੀਤਾ ਹੈ ਤੇ ਅੱਜ ਕੋਈ 12 ਤੋਂ 12.5 ਸਾਲਾਂ ਬਾਅਦ ਮੈਨੂੰ ਪਾਰਟੀ ਨੇ ਚੇਅਰਮੈਨੀ ਦਿੱਤੀ ਆ। ਤੇ ਜੇ ਤੁਸੀਂ ਪਾਰਟੀ ਨਾਲ ਜੁੜੇ ਰਹੋਗੇ ਔਰ ਪਾਰਟੀ ਦੇ ਸਦਾ ਵਫਾਦਾਰ ਰਹੋਗੇ ਤੇ ਪਾਰਟੀ ਨੇ ਕਿਤੇ ਨਾ ਕਿਤੇ ਆਪਣੇ ਵਰਕਰਾਂ ਦਾ ਮਾਣ ਸਨਮਾਨ ਕਰਦੀ ਆ। ਪਰ ਕੁਛ ਦੇਰੀਆਂ ਦੀ ਗੱਲ ਕਰੀਏ ਵੀ ਜਿਵੇਂ ਅੱਜ ਤੋਂ ਚੇਅਰਮੈਨ ਦੀ ਜਿਹੜੀ ਇਹ ਪੋਸਟ ਸੀਗੀ, ਇਹ 2 ਸਾਲ ਪਹਿਲਾਂ ਦੀ ਖਾਲੀ ਹੋਈਆਂ ਪਈ ਸੀ, ਉਹਦੇ ਵਿੱਚ ਕੁਛ ਦੇਰੀ ਜ਼ਰੂਰ ਹੋਈ ਆ, ਕਿਉਂਕਿ ਮੇਰੇ ਨਾਲ ਵਰਕਰ ਜਿੰਨੇ ਵੀ ਮੈਨੂੰ ਫੋਨ ਆਏ ਮੇਰੇ ਸਾਥੀਆਂ ਦੇ ਜਾਂ ਸੰਘਰਸ਼ ਦੇ ਸਾਥੀਆਂ ਦੇ, ਉਹਨਾਂ ਜ਼ਰੂਰ ਇਹ ਗੱਲ ਕਹੀ ਆ, ਯਾਰ ਕੁਛ ਦੇਰੀ ਹੋ ਗਈ ਆ। ਪਰ ਪਾਰਟੀ ਨੇ ਆਪਣਾ ਫੈਸਲਾ ਲੈਣਾ ਹੁੰਦਾ ਵਾ, ਪਾਰਟੀ ਨੇ ਆਪਣੇ ਪੱਧਰ ਤੇ ਸੋਚਣਾ ਹੁੰਦਾ ਵਾ ਵੀ ਕਦੋਂ ਮੌਕਾ ਠੀਕ ਲੱਗਦਾ ਵਾ ਤੇ ਕਦੋਂ ਜਿਹੜੇ ਅਹੁਦੇ ਆ ਉਹ ਵਰਕਰਾਂ ਨੂੰ ਦੇਣੇ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਬਹੁਤ ਬਹੁਤ। ਪਹਿਲਾਂ ਤੇ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਅੱਜ ਮੇਰੇ ਘਰੇ ਪਹੁੰਚ ਕੇ ਔਰ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਵੀ ਇੱਕ ਨਵੀਂ ਜਿਹੜੀ ਜ਼ਿੰਮੇਵਾਰੀ ਮਿਲੀ ਆ, ਕੀ ਆ ਤੇ ਤੁਸੀਂ ਕਿੱਦਾਂ ਕੰਮ ਕਰਨਾ ਵਾ। ਮੇਰਾ ਨਾਮ ਹਰਜੀਤ ਸਿੰਘ ਸੰਧੂ ਆ ਜੀ। ਮੈਂ ਤਕਰੀਬਨ ਕੋਈ 2013 ਤੋਂ ਲੈ ਕੇ ਤੇ ਪਾਰਟੀ ਨਾਲ ਕੰਮ ਕਰ ਰਿਹਾ ਤੇ ਇਸ ਵੇਲੇ ਮੈਨੂੰ ਇਹਨਾਂ ਮਾਰਕੀਟ ਕਮੇਟੀ ਨੌਸ਼ਹਿਰਾ ਪੰਨੂਆਂ ਦੀ ਜਿਹੜੀ ਚੇਅਰਮੈਨੀ ਉਹ ਪਾਰਟੀ ਨੇ ਦੇ ਕੇ ਤੇ ਮੇਰਾ ਮਾਣ ਵਧਾਇਆ ਵਾ। ਤੇ ਮੈਂ ਪਾਰਟੀ ਦੇ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਮੁੱਚੀ ਲੀਡਰਸ਼ਿਪ, ਸਾਡੇ ਭਗਵੰਤ ਸਿੰਘ ਮਾਨ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਸਾਡੇ ਕੈਬਨਿਟ ਮੰਤਰੀ ਤੇ ਔਰ ਮੇਰੇ ਸੰਘਰਸ਼ ਦੇ ਸਾਥੀ ਰਹੇ ਸਾਡੇ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਖਡੂਰ ਸਾਹਿਬ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਣੇ ਮਤਲਬ ਮੈਨੂੰ ਮੇਰੀ ਇਸ ਚੇਅਰਮੈਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ? ਆਮ ਆਦਮੀ ਪਾਰਟੀ ਤੋਂ ਵਰਕਰ ਵੀ ਕਾਫੀ ਨਾਰਾਜ਼ ਨੇ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ?
ਵਰਕਰ ਨੂੰ ਮੈਂ ਖਾਸ ਕਰਕੇ ਕਹਿੰਦਾ, ਵੇਖੋ, ਜਿਹੜੇ ਮੈਨੂੰ ਜਾਣਦੇ ਨੇ ਖਾਸ ਕਰਕੇ, ਉਹਨਾਂ ਨੂੰ ਪਤਾ ਹੈ ਕਿ ਕਿੰਨਾ ਲੰਮਾ ਸਮਾਂ ਮੈਂ ਪਾਰਟੀ ਨਾਲ ਸੰਘਰਸ਼ ਕੀਤਾ ਹੈ ਤੇ ਅੱਜ ਕੋਈ 12 ਤੋਂ 12.5 ਸਾਲਾਂ ਬਾਅਦ ਮੈਨੂੰ ਪਾਰਟੀ ਨੇ ਚੇਅਰਮੈਨੀ ਦਿੱਤੀ ਆ। ਤੇ ਜੇ ਤੁਸੀਂ ਪਾਰਟੀ ਨਾਲ ਜੁੜੇ ਰਹੋਗੇ ਔਰ ਪਾਰਟੀ ਦੇ ਸਦਾ ਵਫਾਦਾਰ ਰਹੋਗੇ ਤੇ ਪਾਰਟੀ ਨੇ ਕਿਤੇ ਨਾ ਕਿਤੇ ਆਪਣੇ ਵਰਕਰਾਂ ਦਾ ਮਾਣ ਸਨਮਾਨ ਕਰਦੀ ਆ। ਪਰ ਕੁਛ ਦੇਰੀਆਂ ਦੀ ਗੱਲ ਕਰੀਏ ਵੀ ਜਿਵੇਂ ਅੱਜ ਤੋਂ ਚੇਅਰਮੈਨ ਦੀ ਜਿਹੜੀ ਇਹ ਪੋਸਟ ਸੀਗੀ, ਇਹ 2 ਸਾਲ ਪਹਿਲਾਂ ਦੀ ਖਾਲੀ ਹੋਈਆਂ ਪਈ ਸੀ, ਉਹਦੇ ਵਿੱਚ ਕੁਛ ਦੇਰੀ ਜ਼ਰੂਰ ਹੋਈ ਆ, ਕਿਉਂਕਿ ਮੇਰੇ ਨਾਲ ਵਰਕਰ ਜਿੰਨੇ ਵੀ ਮੈਨੂੰ ਫੋਨ ਆਏ ਮੇਰੇ ਸਾਥੀਆਂ ਦੇ ਜਾਂ ਸੰਘਰਸ਼ ਦੇ ਸਾਥੀਆਂ ਦੇ, ਉਹਨਾਂ ਜ਼ਰੂਰ ਇਹ ਗੱਲ ਕਹੀ ਆ, ਯਾਰ ਕੁਛ ਦੇਰੀ ਹੋ ਗਈ ਆ। ਪਰ ਪਾਰਟੀ ਨੇ ਆਪਣਾ ਫੈਸਲਾ ਲੈਣਾ ਹੁੰਦਾ ਵਾ, ਪਾਰਟੀ ਨੇ ਆਪਣੇ ਪੱਧਰ ਤੇ ਸੋਚਣਾ ਹੁੰਦਾ ਵਾ ਵੀ ਕਦੋਂ ਮੌਕਾ ਠੀਕ ਲੱਗਦਾ ਵਾ ਤੇ ਕਦੋਂ ਜਿਹੜੇ ਅਹੁਦੇ ਆ ਉਹ ਵਰਕਰਾਂ ਨੂੰ ਦੇਣੇ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਬਹੁਤ ਬਹੁਤ।